ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਕਰੇਲਿਆਂ ਦੇ ਛਿਲਕਿਆਂ ਦੀ ਭੁਰਜੀ। ਆਪਾਂ ਕਰੇਲਿਆਂ ਦੇ ਛਿਲਕੇ ਜਿਹੜੇ ਆਪਾਂ ਛਿੱਲ ਛਿੱਲ ਕੇ ਤੇ ਆਪਾਂ ਵੇਸਟ ਕਰ ਦਿੰਦੇ, ਅਸੀਂ ਉਹ ਆ ਨਹੀਂ ਕਰਾਂਗੇ। ਇਹਨਾਂ ਦੀ ਆਪਾਂ ਭੁਰਜੀ ਬਣਾਵਾਂਗੇ ਜਿਹੜੀ, ਕਿਉਂਕਿ ਇਹ ਬਹੁਤ ਫਾਇਦੇਮੰਦ ਹੁੰਦੀ ਆ। ਜਿਹੜੇ ਭੈਣ ਭਰਾਵਾਂ ਨੂੰ, ਆਪ ਤੋਂ ਵੱਡਿਆਂ ਨੂੰ ਸ਼ੂਗਰ ਦੀ ਪ੍ਰੋਬਲਮ ਹੋਵੇ, ਉਹਨਾਂ ਵਾਸਤੇ ਬਹੁਤ ਹੀ ਇਹ ਫਾਇਦੇਮੰਦ ਹੁੰਦੀ ਹੈ ਤੇ ਇਹ ਖਾਣੀ ਸਿਹਤ ਲਈ ਬਹੁਤ ਜ਼ਰੂਰੀ ਹੁੰਦੀ ਹੈ। ਤੇ ਆਪਾਂ ਇਹਨੂੰ ਗੈਸ ਤੇ ਰੱਖਾਂਗੇ, ਭੁੰਨ ਲਵਾਂਗੇ ਆਪਾਂ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਥੋੜਾ ਜਿਹਾ ਤੇਲ, ਪਾ ਕੇ ਗਰਮ ਕਰ ਲਵਾਂਗੇ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ। ਹਾਂਜੀ, ਤੇਲ ਗਰਮ ਹੋ ਚੁੱਕਿਆ ਤੇ ਮੈਂ ਇਹਦੇ ਵਿੱਚ ਕਰੇਲੇ ਜਿਹੜੇ ਆਪਾਂ ਛਿੱਲ ਕੇ ਰੱਖੇ ਸੀ, ਉਹ ਪਾ ਦੇਵਾਂਗੇ ਇਹਨਾਂ ਦੇ ਛਿਲਕੇ ਕਰੇਲਿਆਂ ਦੇ। ਤੇ ਇਹਨਾਂ ਨੂੰ 4-5 ਮਿੰਟ ਵਾਸਤੇ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਤੇ ਇਹ ਕਰੇਲਿਆਂ ਦੇ ਛਿਲਕਿਆਂ ਦੀ ਭੁਰਜੀ ਬਹੁਤ ਵਧੀਆ ਬਣਦੀ ਆ ਤੇ ਤੁਸੀਂ ਇਸ ਤਰ੍ਹਾਂ ਹੀ ਵੇਸਟ ਨਹੀਂ ਕਰਨੀ, ਤੁਸੀਂ ਵੀ ਬਣਾਇਓ ਇਹ ਵਾਲੀ ਕਰੇਲਿਆਂ ਦੀ ਭੁਰਜੀ। ਇਹਨੂੰ 4-5 ਮਿੰਟ ਵਾਸਤੇ ਮੈਂ ਇਸ ਤਰ੍ਹਾਂ ਹੀ ਇਹਨੂੰ ਭੁੰਨ ਲਵਾਂਗੀ। ਹਾਂਜੀ, 2-3 ਮਿੰਟ ਹੋ ਗਏ ਸੀ ਮੈਨੂੰ ਇਹਨਾਂ ਨੂੰ ਕਰੇਲਿਆਂ ਦੇ ਛਿਲਕਿਆਂ ਨੂੰ ਭੁੰਨਦੀ ਹੋਈ ਤੇ 2-3 ਮਿੰਟ ਵਾਸਤੇ ਇਹਨਾਂ ਦਾ ਕਲਰ ਚੇਂਜ ਹੋ ਚੁੱਕਾ ਹੈ ਤੇ ਮੈਂ ਇਹਨੂੰ ਥੋੜੀ ਦੇਰ ਵਾਸਤੇ ਹੋਰ ਭੁੰਨ ਲਵਾਂਗੀ। ਚੰਗੀ ਤਰ੍ਹਾਂ ਆਪਾਂ ਇਹਨੂੰ ਭੁੰਨ ਲਵਾਂਗੇ। 2 ਕੁ ਮਿੰਟ ਵਾਸਤੇ ਹੋਰ ਭੁੰਨ ਲੈਂਦੇ ਆਪਾਂ। ਹਾਂਜੀ, ਆਪਾਂ ਹੁਣ ਇਹਨੂੰ ਭੁਰਜੀ ਨੂੰ ਫੇਰ ਚੈੱਕ ਕਰ ਲੈਂਦੇ ਹਾਂ। ਭੁਰਜੀ ਸਾਡੀ ਭੁੰਨੀ ਗਈ ਤੇ ਆਪਾਂ ਇਹਨੂੰ ਪਲੇਟ 'ਚ ਕੱਢ ਲਵਾਂਗੇ। ਤੇ ਮੈਂ ਭੁਰਜੀ ਨੂੰ ਪਲੇਟ ਵਿੱਚ ਕੱਢ ਲਵਾਂਗੀ। ਤੇ ਉਸ ਤੋਂ ਬਾਅਦ ਉਸੇ ਫਰਾਈ ਪੈਨ 'ਚ ਮੈਂ ਤੇਲ ਪਾ ਦੇਵਾਂਗੀ। ਤੇਲ ਨੂੰ ਗਰਮ ਕਰ ਲੈਂਦੇ ਹਾਂ। ਤੇਲ ਗਰਮ ਹੋ ਗਿਆ, ਹੁਣ ਮੈਂ ਜੀਰਾ ਪਾ ਦੇਵਾਂਗੀ। ਜੀਰੇ ਤੋਂ ਬਾਅਦ ਜੀਰਾ ਭੁੰਨ ਹੋ ਗਿਆ, ਨਾਲ ਮੈਂ ਪਿਆਜ਼ ਪਾ ਦਾਂਗੀ। ਪਿਆਜ਼ ਵਿੱਚ ਲੰਬਾਈ 'ਚ ਕੱਟੇ ਸੀ। ਇਹ ਵਾਲੀ ਭੁਰਜੀ ਵਿੱਚ ਪਿਆਜ਼ ਲੰਬੇ ਹੀ ਵਧੀਆ ਲੱਗਦੇ ਤੇ ਮੈਂ ਪਿਆਜ਼ਾਂ ਨੂੰ ਵੀ 2 ਕੁ ਮਿੰਟ ਵਾਸਤੇ ਭੁੰਨ ਲੈਂਦੇ ਆਪਾਂ।
ਪਿਆਜ਼ ਭੁੰਨ ਹੋ ਗਏ ਤੇ ਮੈਂ ਹਰੀਆਂ ਮਿਰਚਾਂ, ਦੋ ਮਿਰਚਾਂ ਹਰੀ ਕੱਟ ਲਈਆਂ ਸੀ, ਇਹਨਾਂ ਨੂੰ ਪਾ ਦੇਵਾਂਗੇ। ਤੇ ਨਾਲ ਹੀ ਪਾਵਾਂਗੇ ਆਪਾਂ ਚਮਚੇ ਦਾ ਚੌਥਾ ਹਿੱਸਾ ਨਮਕ ਪਾ ਦੇਵਾਂਗੇ, ਹਲਦੀ ਪਾਊਡਰ, ਕਾਲੀ ਮਿਰਚ ਤੇ ਲਾਲ ਮਿਰਚ ਪਾ ਦੇਵਾਂਗੇ ਤੇ ਇਹ ਮਿਕਸ ਕਰ ਦੂੰਗੀ ਹੁਣ ਮੈਂ ਇਹਨਾਂ ਨੂੰ, ਪਿਆਜ਼ਾਂ ਨੂੰ। ਉਸ ਤੋਂ ਬਾਅਦ ਪਾ ਦੇਵਾਂਗੇ ਟਮਾਟਰ। ਟਮਾਟਰ ਪਾ ਕੇ ਵੀ 2 ਕੁ ਮਿੰਟ ਵਾਸਤੇ ਭੁੰਨ ਲਵਾਂਗੇ ਆਪਾਂ। ਤੇ ਇਹ ਮੈਂ ਜ਼ਿਆਦਾ ਨਹੀਂ ਲਾਲ ਕਰਾਂਗੀ। 2-3 ਮਿੰਟ ਵਾਸਤੇ ਮੈਂ ਢੱਕ ਕੇ ਪਕਾ ਦਾਂਗੀ। ਹਾਂਜੀ, ਆਪਾਂ ਮਸਾਲੇ ਨੂੰ ਚੈੱਕ ਕਰ ਲਵਾਂਗੇ, ਪਿਆਜ਼ ਨੂੰ। ਮਸਾਲਾ ਸਾਡਾ ਜਿਸ ਤਰ੍ਹਾਂ ਦਾ ਸਾਨੂੰ ਚਾਹੀਦਾ ਸੀ, ਉਸ ਤਰ੍ਹਾਂ ਦਾ ਮਸਾਲਾ ਤਿਆਰ ਹੋ ਗਿਆ। ਤੇ ਹੁਣ ਮੈਂ ਇੱਕ ਪਾ ਦਾਂਗੀ ਚਮਚੇ ਦਾ ਚੌਥਾ ਹਿੱਸਾ ਨਾਰਦਾਨਾ, ਮਿਕਸ ਕਰ ਲਵਾਂਗੇ। ਤੇ ਹੁਣ ਮੈਂ ਪਾ ਦੇਵਾਂਗੀ ਕਰੇਲਿਆਂ ਦੇ ਜਿਹੜੇ ਮੈਂ ਤਲੇ ਹੋਏ ਸੀ ਛਿਲਕੇ, ਇਹ ਵੀ ਹੁਣ ਮਿਕਸ ਕਰ ਲਵਾਂਗੇ ਆਪਾਂ। ਤੇ ਇਹ ਵਾਲੀ ਕਰੇਲਿਆਂ ਦੇ ਛਿਲਕਿਆਂ ਦੀ ਭੁਰਜੀ ਤੁਸੀਂ ਬਣਾ ਕੇ ਵੇਖਿਓ, ਬਹੁਤ ਜ਼ਿਆਦਾ ਸਵਾਦ ਬਣਦੀ ਹੈ। ਤੇ ਇਹ ਆਪਾਂ ਨੂੰ ਬਹੁਤ ਸੌਖੀ ਬਣਾਉਣੀ। ਤੇ ਇਹ ਆਪਾਂ ਜਦੋਂ ਡਾਕਟਰ ਵੀ ਦੱਸਦੇ ਆ ਵੀ ਤੁਸੀਂ ਥੋੜ੍ਹੀ ਕੌੜ ਖਾਓ, ਤੇ ਇਹ ਵਾਲੀ ਭੁਰਜੀ ਤੁਸੀਂ ਬਣਾ ਕੇ ਦਿਓ ਆਪਣੇ ਸਿਆਣਿਆਂ ਨੂੰ। ਟੇਸਟ ਵੀ ਲੱਗਦੀ ਆ, ਆਪਾਂ ਰੋਟੀ ਪਰੌਂਠੇ ਨਾਲ ਇਹ ਵਾਲੀ ਭੁਰਜੀ ਆਪਾਂ ਖਾ ਸਕਦੇ ਹਾਂ। ਤੇ 2-3 ਮਿੰਟ ਵਾਸਤੇ ਇਹਨੂੰ ਮੈਂ ਹੋਰ ਪਕਾ ਲਵਾਂਗੀ। ਹਾਂਜੀ, ਆਪਾਂ ਭੁਰਜੀ ਨੂੰ ਫੇਰ ਚੈੱਕ ਕਰ ਲਵਾਂਗੇ। ਤੇ ਭੁਰਜੀ ਸਾਡੀ ਬਣ ਕੇ ਤਿਆਰ, ਤੁਸੀਂ ਦੇਖ ਸਕਦੇ ਕਿੰਨੀ ਵਧੀਆ ਭੁਰਜੀ ਬਣੀ। ਤੇ ਮੈਂ ਇੰਡਕਸ਼ਨ ਨੂੰ ਬੰਦ ਕਰ ਦੇਵਾਂਗੀ। ਜਿਹਨੂੰ ਆਪਾਂ ਪਲੇਟ 'ਚ ਸਰਵ ਕਰ ਲਵਾਂਗੇ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਵੇਖਣ ਦਾ ਬਹੁਤ ਬਹੁਤ ਤੁਹਾਡਾ ਧੰਨਵਾਦ।